ਅਸੀਂ ਪਿੰਡਾਂ ਆਲ਼ੇ। ਜੇਠ ਹਾੜ੍ਹ ਦੀਆਂ ਧੁੱਪਾਂ 'ਚ ਹੋਏ ਤਾਂਬੇ ਰੰਗੇ ਲੋਕ ਪਿੰਡ ਦੀਆਂ ਸੱਥਾਂ ਦਰਵਾਜ਼ਿਆਂ ਦੀ ਹੁਣ ਰੌਣਕ ਨਹੀਂ ਬਣਦੇ। ਆਉਣ ਵਾਲੇ ਕੱਲ੍ਹ ਨੂੰ ਭਲਕੇ ਤੇ ਅਗਲੇ ਦਿਨ ਨੂੰ ਪਰਸੋਂ ਕਹਿਣ ਵਾਲੇ ਹੁਣ ਮੁੱਕਦੇ ਜਾਂਦੇ ਨੇ। ਪਰ ਪਰਾਤ ਤੇ ਜੁਮੇ ਵਾਲੇ ਕੀ ਜਾਣਨ ਤੁਹਾਡੇ ਇਹਨਾਂ ਨਿਊ ਈਅਰਾਂ ਤੇ ਗੁੱਡ ਫਰਾਈਡਿਆਂ ਨੂੰ। ਤੁਹਾਡੀ ਏਸ ਦੀਦੀ ਸਿਸਟਰ ਨੇ ਸਾਡੀ ਸੁੱਖਾਂ ਲੱਦੀ ਭੈਣ ਨੂੰ ਤਾਂ ਮੂਲੋਂ ਹੀ ਭੁਲਾ ਤਾ। ਤੇਰੇ ਮਾਮੂ ਚਾਚੂ ਨੇ ਮਾਮਾ ਚਾਚਾ ਜੀ ਕਹਿਣ ਦਾ ਲੁਤਫ਼ ਹੀ ਗੁਆ ਲਿਆ। ਤੇਰੇ ਦਾਦੂਆਂ ਤੇ ਨਾਨੂਆਂ ਨੇ ਮੁੜ ਪਤਾ ਨਹੀਂ ਕਦੋਂ ਦਾਦਾ ਨਾਨਾ ਜੀ ਬਣਨਾ। ਆਂਟੀ ਕਹਿ ਤੂੰ ਮਾਸੀ, ਭੂਆ, ਮਾਮੀ, ਚਾਚੀ, ਤਾਈ ਕਹਿਣ ਦਾ ਸੁਆਦ ਹੀ ਗੁਆ ਲਿਆ। ਵੀਰ ਭਾਈ ਹੁਣ ਬਰੋ ਤੇ ਜਿਹਦਾ ਤਾਂ ਮੈਂ ਨਾਂ ਨਹੀਂ ਲੈਣਾ, ਜਾਨੂ ਬਣ ਗਿਆ। ਕੁੜੇ ਫੋਟ, ਕਮਲੀ ਹੋਈ ਐਂ, ਇਉਂ ਨੀ ਪੁੱਤ ਚਿੱਤ ਛੋਟਾ ਕਰੀਦਾ। ਜਿਉਂਦੀ ਰਹਿ, ਨੈਣ ਪ੍ਰਾਣ ਨਰੋਏ ਰਹਿਣ, ਰੰਗੀ ਵਸੇਂ, ਰੱਬ ਤੈਨੂੰ ਬਹੁਤਾ ਦੇਵੇ, ਧਰ ਧਰ ਭੁੱਲੇਂ ਪੁੱਤ। ਕਿੰਨੇ ਦਿਨ ਹੋ ਗਏ ਸੀ ਮਖਿਆ ਆਪਦੀ ਧੀ ਨੂੰ ਮਿਲ ਆਵਾਂ। ਸੀਸਾਂ ਦਿੰਦੇ ਸਾਡੇ ਬਾਪੂ ਬੇਬੇ ਤਾਂ ਜਮਾਂ ਹੀ ਗੁਆਚ ਗਏ ਨੇ ਕਿਧਰੇ। ਕੁੜੇ ਅੜੀਏ ਭੜੀਏ ਕਹਿਣ ਵਾਲੀਆਂ ਬੀਬੋ ਸੀਬੋ ਹੁਣ ਨਹੀਂ ਰਹੀਆਂ। ਨੀ ਮੈਂ ਸਦਕੇ ਜਾਵਾਂ, ਇਹ ਤਾਂ ਮੇਰਾ ਦੋਹਤ ਮਾਨ ਆ ਭਾਈ, ਇਹਨੂੰ ਕੁਛ ਨਾ ਆਖੋ ਕਹਿਣ ਵਾਲੀ ਅੰਬੋ ਵੀ ਹੁਣ ਨਹੀਂ ਰਹੀ। ਮਲਮਲ ਦੀ ਚੁੰਨੀ ਦੀ ਬੁੱਕਲ ਮਾਰੀ ਆਪਣੇ ਗੀਝੇ ਚੋਂ ਕੱਢ ਮਿੱਠੀਆਂ ਖਿੱਲਾਂ ਦੇਣ ਵਾਲੀ ਵੱਡੀ ਬੇਬੇ ਹੁਣ ਲੱਭਦੀ ਹੀ ਨਹੀਂ। ਗੁੜ ਆਲੀ ਚਾਹ ਨੂੰ ਬਾਟੀਆਂ 'ਚ ਪਾ ਫੂਕਾਂ ਮਾਰ-ਮਾਰ ਪੀਣ ਵਾਲੇ ਲੋਕ ਪਤਾ ਨਹੀਂ ਕਿੱਥੇ ਨੇ। ਉਹ ਜਾਣੇ ਬਸ ਬਾਖਰੂ ਦੀ ਮਿਹਰ ਮੰਨਣ ਵਾਲੇ ਪਤਾ ਨਹੀਂ ਹੁਣ ਕਿਹੜੇ ਰਾਹਾਂ ਨੂੰ ਤੁਰ ਗਏ। ਧੰਨਵਾਦ।